ਸੋ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਅਹਿਮ ਮੀਟਿੰਗ ਹੈ ਜੋ ਸੱਦ ਲਈ ਗਈ ਹੈ। ਜੀ ਹਾਂ, ਦੱਸ ਦਈਏ ਕਿ ਉਧਰ ਇੰਡੀਆ ਅਲਾਇੰਸ ਦੇ ਵੱਲੋਂ ਵੀ ਹੈ ਜੋ ਮੀਟਿੰਗ ਹੈ ਜੋ ਸੱਦ ਲਈ ਗਈ ਹੈ, ਕਿਉਂਕਿ ਦੱਸ ਦਈਏ ਕਿ ਸਿਆਸੀ ਸਮੀਕਰਨ ਹੈ ਜੋ ਬਦਲ ਸਕਦੇ ਨੇ, ਕਿਉਂਕਿ ਜੋੜ ਤੋੜ ਦੀ ਰਾਜਨੀਤੀ ਹੈ ਜੋ ਹੋ ਰਹੀ ਹੈ। ਸੋ ਦੱਸ ਦਈਏ ਕਿ ਹੁਣ ਸਭ ਦੀਆਂ ਨਜ਼ਰਾਂ ਨੇ ਜੋ ਨਿਤਿਸ਼ ਕੁਮਾਰ ਅਤੇ ਚੰਦਰਬਾਬੂ ਨਾਇਡੂ ਤੇ ਉੱਤੇ ਟਿਕੀਆਂ ਹੋਈਆਂ ਨੇ। ਜੀ ਹਾਂ, ਦੱਸ ਦਈਏ ਕਿ ਹੁਣੇ ਸ਼ਾਮ ਤੱਕ ਕਲੀਅਰ ਹੋ ਜਾਏਗਾ ਕਿ ਕਿਸ ਦੀ ਸਰਕਾਰ ਬਣੇਗੀ ਅਤੇ ਕਿਸ ਦੀ ਹਾਰ ਹੋਵੇਗੀ। ਜੀ ਹਾਂ, ਸੋ ਦੱਸ ਦਈਏ ਕਿ ਹੋ ਸਕਦਾ ਹੈ ਕਿ ਪ੍ਰਧਾਨ ਮੰਤਰੀ ਮੋਦੀ ਹੀ ਤੀਜੀ ਵਾਰ ਪ੍ਰਧਾਨ ਮੰਤਰੀ ਦੇਸ਼ ਦੇ ਬਣਨ, ਸੋ ਹੋ ਸਕਦਾ ਹੈ ਕਿ ਇੰਡੀਆ ਅਲਾਇੰਸ ਦੇ ਵਿੱਚੋਂ ਹੀ ਕੋਈ ਪ੍ਰਧਾਨ ਮੰਤਰੀ ਬਣੇ। ਸੋ ਦੱਸ ਦਈਏ ਕਿ ਫਿਲਹਾਲ ਜੋ ਮੀਟਿੰਗ ਹੈ ਦੋਵੇਂ ਪਾਰਟੀਆਂ ਦੇ ਵੱਲੋਂ ਸੱਦ ਲਈਆਂ ਗਈਆਂ ਨੇ ਅਤੇ ਹੁਣ ਸਮਾਂ ਦੱਸੇਗਾ ਕਿ ਸਰਕਾਰ ਹੈ ਜੋ ਕਿਸ ਦੀ ਬਣੇਗੀ। ਪਰ ਤੁਹਾਨੂੰ ਇੱਕ ਵਾਰ ਇਹ ਸਾਰੀ ਗੱਲ ਹੈ ਜੋ ਕਲੀਅਰ ਕਰ ਦਿੰਦੇ ਹਾਂ ਕਿ ਆਖਿਰ ਇਹ ਜੋ ਕੀ ਜੋੜ ਤੋੜ ਦੀ ਰਾਜਨੀਤੀ ਕੀ ਹੈ। ਲੋਕ ਸਭਾ ਚੋਣਾਂ ਦੇ ਨਤੀਜੇ ਤੇ ਰੁਝਾਨਾਂ ਤੋਂ ਸਾਫ਼ ਹੋ ਗਿਆ ਕਿ ਇਹਨਾਂ ਚੋਣਾਂ 'ਚ ਕਿਸੇ ਵੀ ਪਾਰਟੀ ਨੂੰ ਸਪਸ਼ਟ ਬਹੁਮਤ ਨਹੀਂ ਮਿਲਿਆ। ਭਾਜਪਾ ਕਰੀਬ ਦੋ ਸੌ ਇਕਤਾਲੀ ਸੀਟਾਂ ਤੱਕ ਸੀਮਤ ਨਜ਼ਰ ਆ ਰਹੀ ਹੈ। ਹਾਲਾਂਕਿ ਉਸ ਦੀ ਅਗਵਾਈ ਵਾਲੀ ਐਨਡੀਏ ਨੂੰ ਦੋ ਸੌ ਬਾਨਵੇਂ ਸੀਟਾਂ ਤੇ ਜਿੱਤ ਜਾਂ ਲੀਡ ਹਾਸਲ ਹੈ। ਪਿਛਲੇ ਦੋ ਹਜ਼ਾਰ ਉੱਨੀ ਅਤੇ ਦੋ ਹਜ਼ਾਰ ਚੌਦਾਂ ਦੀਆਂ ਚੋਣਾਂ 'ਚ ਭਾਜਪਾ ਨੇ ਆਪਣੇ ਦਮ ਤੇ ਬਹੁਮਤ ਹਾਸਲ ਕੀਤਾ। ਨਰਿੰਦਰ ਮੋਦੀ ਇੱਕ ਮਜ਼ਬੂਤ ਸਰਕਾਰ ਦੇ ਨੇਤਾ ਵਜੋਂ ਉੱਭਰੇ, ਪਰ ਇਸ ਚੋਣ ਦੇ ਨਤੀਜੇ ਭਾਜਪਾ ਨੇ ਸਾਰਾ ਗਣਿਤ ਵਿਗਾੜ ਦਿੱਤਾ ਹੈ। ਐਨਡੀਏ ਨੂੰ ਬਹੁਮਤ ਹਾਸਲ ਹੋਣ ਦੇ ਬਾਵਜੂਦ ਇਸ ਦੇ ਹਲਕੇ PM ਮੋਦੀ ਦੀ ਅਗਵਾਈ ਤੋਂ ਆਰਾਮਦੇਹ ਨਾ ਹੋਣ ਦਾ ਇਤਿਹਾਸ ਰਿਹਾ। ਇਸ ਵਿੱਚ ਸਭ ਤੋਂ ਪਹਿਲਾਂ ਨਾਂ ਆਉਂਦਾ ਹੈ ਬਿਹਾਰ ਦੇ ਮੁੱਖ ਮੰਤਰੀ ਜੇਡੀਯੂ ਆਗੂ ਨਿਤਿਸ਼ ਕੁਮਾਰ ਦਾ। ਹਾਲਾਂਕਿ ਨਿਤਿਸ਼ ਕੁਮਾਰ ਵਾਜਪਾਈ ਅਡਵਾਨੀ ਦੇ ਦੌਰ ਤੋਂ ਐਨਡੀਏ ਦਾ ਹਿੱਸਾ ਰਹੇ ਨੇ, ਪਰ ਉਹ ਕਦੇ ਵੀ PM ਮੋਦੀ ਦੇ ਨਾਲ ਸਹਿਜ ਨਹੀਂ ਰਹੇ। ਇਹ ਦੋ ਹਜ਼ਾਰ ਨੌਂ ਦੀ ਗੱਲ ਹੈ ਜਦੋਂ ਨਿਤਿਸ਼ ਕੁਮਾਰ ਦੀ ਪੰਜਾਬ ਦੇ ਜਲੰਧਰ ਤਤਕਾਲੀਨ ਗੁਜਰਾਤ ਦੇ ਮੁੱਖ ਮੰਤਰੀ ਨਰਿੰਦਰ ਮੋਦੀ ਨਾਲ ਸਟੇਜ ਤੇ ਹੱਥ ਉਠਾਉਂਦੇ ਹੋਏ ਇੱਕ ਤਸਵੀਰ ਮੀਡੀਆ 'ਚ ਆਈ ਸੀ, ਤਾਂ ਨਿਤਿਸ਼ ਕੁਮਾਰ ਅਜਿਹੀ ਸਧਾਰਨ ਗੱਲ ਤੋਂ ਗੁੱਸੇ ਹੋ ਗਏ ਸਨ। ਉਸ ਸਮੇਂ ਬਿਹਾਰ ਵਿੱਚ ਕੋਸੀ ਨਦੀ 'ਚ ਭਿਆਨਕ ਹੜ੍ਹ ਆਇਆ ਸੀ। ਉਸ ਹੜ੍ਹ ਵਿੱਚ ਬਚਾਅ ਤੇ ਰਾਹਤ ਕਾਰਜਾਂ ਲਈ ਗੁਜਰਾਤ ਸਰਕਾਰ ਨੇ ਮੁੱਖ ਮੰਤਰੀ ਰਾਹਤ ਫੰਡ ਵਿੱਚ ਪ- ਜੋ ਪੈਸੇ ਐ ਸੋ ਭੇਜੇ ਸਨ। ਸੋ ਦੱਸ ਦਈਏ ਕਿ ਇਹਨਾਂ ਦੀ ਅਣਬਣ ਤਾਂ ਜ਼ਰੂਰ ਹੈ, ਪਰ ਅੱਜ ਜੋ ਮੀਟਿੰਗ ਹੈ ਕਿ ਕਹਿ ਸਕਦੇ ਆ ਕਿ ਅਸੀਂ ਇਹਨਾਂ ਨੂੰ ਕਿੰਗ ਮੇਕਰ ਕਹਿ ਸਕਦੇ ਹਾਂ ਚੰਦਰਬਾਬੂ ਨਾਇਡੂ ਅਤੇ ਨਿਤਿਸ਼ ਕੁਮਾਰ ਨੂੰ। ਸੋ ਵੇਖਣਾ ਹੋਵੇਗਾ ਕਿ ਕਿਸ ਪਾਰਟੀ ਦਾ ਪਲੜਾ ਭਾਰੀ ਹੁੰਦਾ ਹੈ, ਐਨਡੀਏ ਦਾ ਜਾਂ ਇੰਡੀਆ ਅਲਾਇੰਸ ਦਾ, ਅਤੇ ਕੌਣ PM ਬਣੇਗਾ।